ਬਠਿੰਡਾ ਜ਼ਿਲ੍ਹੇ ਦੇ ਅੰਦਰ ਚੋਰਾਂ ਦੇ ਹੌਸਲੇ ਬੁਲੰਦ, ਹੁਣ ਪੀਆਰਟੀਸੀ ਦੀ ਬੱਸ ਹੀ ਕੀਤੀ ਗਈ ਚੋਰੀ। ਪੁਲਿਸ ਵੱਲੋਂ ਇਸ ਬੱਸ ਨੂੰ ਕੀਤਾ ਗਿਆ ਬਰਾਮਦ ਅਤੇ ਛਾਣਬੀਣ ਕਰਕੇ ਕੀਤਾ ਗਿਆ ਮਾਮਲਾ ਦਰਜ, ਚੋਰਾਂ ਦੀ ਭਾਲ ਜਾਰੀ। ਦੱਸਣਾ ਬਣਦਾ ਹੈ ਕਿ ਬੀਤੀ ਰਾਤ ਮੌੜ ਵਿਖੇ ਬੱਸ ਸਟੈਂਡ ਦੇ ਅੰਦਰ ਖੜ੍ਹੀ ਪੀਆਰਟੀਸੀ ਦੀ ਸਰਕਾਰੀ ਬੱਸ ਚੋਰਾਂ ਵੱਲੋਂ ਚੋਰੀ ਕੀਤੀ ਗਈ ਤੇ ਅੱਗੇ ਜ਼ਿਆਦਾ ਚਾਲਾ ਹੋਣ ਦੇ ਕਾਰਨ ਇਹਨਾਂ ਨੂੰ ਨਹੀਂ ਪਤਾ ਲੱਗਿਆ ਤੇ ਅੱਗੇ ਜਾ ਕੇ ਬੱਸ ਗਾਰੇ ਦੇ ਵਿੱਚ ਫਸ ਗਈ, ਜਿਸ ਦੇ ਕਾਰਨ ਇਹ ਬੱਸ ਪੁਲਿਸ ਵੱਲੋਂ ਹੁਣ ਬਰਾਮਦ ਕਰ ਲਈ ਹੈ ਅਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਇਹ ਪਤਾ ਲੱਗਿਆ ਹੈ ਕਿ ਉੱਥੇ ਬਹੁਤ ਜ਼ਿਆਦਾ ਜਿਹੜੀਆਂ ਬੱਸਾਂ ਨੇ ਜਿਹੜੀਆਂ ਬੱਸ ਅੱਡੇ ਦੇ ਅੰਦਰ ਖੜ੍ਹਦੀਆਂ, ਲੇਕਿਨ ਕੋਈ ਚੌਂਕੀਦਾਰ ਨਹੀਂ ਹੁੰਦਾ ਤੇ ਚੋਰਾਂ ਵੱਲੋਂ ਦੋ ਤਿੰਨ ਬੱਸਾਂ ਦੇ ਨਾਲ ਛੇੜਖਾਨੀ ਕੀਤੀ ਗਈ, ਧੱਕਾ ਲਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੋ ਬੱਸਾਂ ਸਟਾਰਟ ਨਹੀਂ ਹੋਈਆਂ ਅਤੇ ਜਦ ਇਹ ਬੱਸ ਸਟਾਰਟ ਹੋਈ ਤਾਂ ਉਹਨਾਂ ਵੱਲੋਂ ਇਸ ਬੱਸ ਨੂੰ ਚੋਰੀ ਕੀਤਾ ਗਿਆ ਤੇ ਅੱਗੇ ਜਾ ਕੇ ਰਸਤੇ ਦੇ ਵਿੱਚ ਜ਼ਿਆਦਾ ਚਿੱਕੜ ਹੋਣ ਦੇ ਕਾਰਨ ਉੱਥੇ ਮਿੱਟੀ ਪਾਈ ਹੋਈ ਸੀ ਅਤੇ ਉਸ ਉਹ ਉਸ ਜਗ੍ਹਾ 'ਤੇ ਜਾ ਕੇ ਬੱਸ ਜਿਹੜੀ ਉਹ ਫਸ ਗਈ ਤੇ ਮੁੜ ਕੇ ਚੋਰ ਉਸ ਬੱਸ ਨੂੰ ਉੱਥੇ ਛੱਡ ਕੇ ਉੱਥੋਂ ਫਰਾਰ ਹੋ ਗਏ। ਪੁਲਿਸ ਵੱਲੋਂ ਹੁਣ ਥਾਣਾ ਮੌੜ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਮੇਰਾ ਜਗਦੀਪ ਸਿੰਘ।
ਅੱਛਾ, ਜਿਹੜੇ ਬੱਸ ਖੜੀ ਹੈ ਚੋਰਾਂ ਨੇ ਤੇ ਕੀ ਕੌਣ ਕੌਣ ਸੀ ਇਹ ਪਤਾ ਲੱਗਿਆ ਕੁਛ?
ਇਹ ਹਜੇ ਕੁਛ ਪਤਾ ਜਿਹਾ ਲੱਗਿਆ ਨਹੀਂ ਹਜੇ ਤਾਂ ਕੁਛ।
ਹਾਂ।
ਤੇ ਬਾਕੀ ਹਜੇ ਭਾਈ ਥਾਣੇ 'ਚ ਨੇ ਹਜੇ ਤਾਂ। ਕੁਛ।
ਕਿੰਨੇ ਜਾਣੇ ਫੜੇ ਆ ਜੀ?
ਇਹ ਦੋ ਜਣੇ ਨੇ।
ਅੱਛਾ।
ਹਾਂ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ ਤੜਕੇ ਚਾਰ ਵਜੇ।
ਅੱਛਾ।
ਹਾਂ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਸਰ, ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਹਾਂਜੀ।
ਇੰਸਪੈਕਟਰ ਪੀਆਰਟੀਸੀ ਬਠਿੰਡਾ ਵੱਲੋਂ ਮੌੜ ਬੱਸ ਸਟੈਂਡ ਤੇ ਅੱਡਾ ਇੰਚਾਰਜ ਹੈ।
ਅੱਛਾ, ਇਹ ਵਾਕਿਆ ਕੀ ਹੋਇਆ ਕੀ ਸਰ?
ਇਹ ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਛੇ ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ, ਤੇ ਪਰ ਮੈਂ ਪੁੱਛਿਆ ਵੀ ਕਿ- ਕੋਈ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਵੀ ਬੱਸ ਆਪਣੀ ਜਦੋਂ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜੀ ਹੈ ਜੀ।
ਅੱਛਾ।
ਹਾਂਜੀ।
ਇਹ ਬੱਸ ਸਵੇਰੇ ਕਿੰਨੇ ਵਜੇ ਜਾਂਦੀ ਸੀ, ਕਿੰਨੇ ਵਜੇ?
ਇਹ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ।
ਇਹ ਡਰਾਈਵਰ ਦਾ ਨਾਮ ਕੀ ਹੈ?
ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ।
ਕੰਡਕਟਰ ਦਾ?
ਕੰਡਕਟਰ ਦਾ ਗੁਰਪ੍ਰੀਤ ਸਿੰਘ ਹੈ ਜੀ।
ਬੱਸ ਨੰਬਰ ਕਿੰਨਾ ਜੀ?
ਬੱਸ ਨੰਬਰ ਅਠਾਹਠ ਬਹੱਤਰ ਹੈ ਜੀ, ਪੀ ਬੀ ਜ਼ੀਰੋ ਤਿੰਨ ਬੀ ਐਚ ਅਠਾਹਠ ਬਹੱਤਰ।
ਇਹ ਬੰਦੇ ਕੌਣ ਸੀ, ਪਤਾ ਲੱਗਿਆ ਕੁਛ?
ਨਹੀਂ ਸਰ, ਹਾਲੇ ਕੋਈ ਪਤਾ ਨਹੀਂ ਲੱਗਿਆ। ਅਸੀਂ ਆਪਣੇ ਵੱਲੋਂ ਅਹ, ਮੌੜ ਥਾਣੇ ਵਿੱਚ ਕੰਪਲੇਂਟ ਪਾਤੀ ਹੈ। ਅਹ, ਫਿਲਹਾਲ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ।
ਤੇ ਬੱਸ ਸਟੈਂਡ ਦੇ ਵਿੱਚ ਕੋਈ ਅਹ, ਆਪਣਾ ਚੌਕੀਦਾਰ ਹੁੰਦੇ ਆ ਜੀ?
ਨਹੀਂ ਜੀ, ਬੱਸ ਸਟੈਂਡ 'ਚ ਕੋਈ ਚੌਕੀਦਾਰ ਨਹੀਂ,
ਕਿੰਨੇ ਕੁ
ਤੇ ਉੱਥੇ
ਕਿਉਂਕਿ ਇਹ ਨਗਰ ਕੌਂਸਲ ਵੱਲੋਂ ਹੈ ਜੀ।
ਸਮੇਂ ਤੋਂ?
ਅਗਰ ਸਾਡੇ ਪੀਆਰਟੀਸੀ ਦਾ ਬੱਸ ਸਟੈਂਡ ਦਾ ਤਾਂ ਸਾਡੇ ਵੱਲੋਂ ਸਿਕਿਉਰਿਟੀ ਹੁੰਦੀ ਹੈ ਪ੍ਰੋਪਰ। ਇਹ ਨਗਰ ਕੌਂਸਲ ਮੌੜ ਦੇ ਅਧੀਨ ਆਉਂਦਾ ਹੈ, ਇਸ ਕਰਕੇ ਇੱਥੇ ਕੋਈ ਵੀ ਅਹ, ਰਾਤ ਵਾਸਤੇ ਚੌਕੀਦਾਰ ਜਾਂ ਪਹਿਰੇਦਾਰ ਨਹੀਂ ਹੈਗਾ।
ਜਿਵੇਂ ਇਹ ਬੱਸਾਂ ਖੜਦੀਆਂ ਸੀ ਰੋਡਵੇਜ਼ ਦੀਆਂ, ਇਹ ਜੇ ਹੁਣ ਗੱਡੀ ਚੋਰੀ ਵੀ ਹੁਣ ਜ਼ਿੰਮੇਵਾਰੀ ਇਹ ਕਿਹਦੀ ਬਣਦੀ ਹੈ?
ਹਾਂਜੀ ਹਾਂਜੀ। ਜ਼ਿੰਮੇਵਾਰੀ ਤਾਂ ਜੀ ਮੌੜ ਕੌ- ਕੌਂਸਲ ਦੀ ਬਣਦੀ, ਨਗਰ ਨਗਰ ਕੌਂਸਲ ਦੀ ਬਣਦੀ ਹੈ। ਉਹ ਆਪਦਾ ਇੱਥੇ ਪ- ਸਾਥੋਂ ਪਰਚੀ ਲੈਣ ਤੇ ਸਾਨੂੰ ਸਹੂਲਤਾਂ ਦੇਣ, ਇੱਥੇ ਚੌਕੀਦਾਰ ਦੇਣ ਇੱਥੇ।
ਇਹ ਤਾਂ ਖੁੱਬ ਕੇ ਗਈ ਬੱਸ ਜੀ ਕਿਵੇਂ?
ਇਹ ਸਰ ਵੈਸੇ ਰਸਤਾ ਉੱਥੇ ਇੱਕ ਤਾਂ ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਪਹਿਲੇ ਪਾ- ਕਾਫੀ ਚਿਰ ਤੋਂ ਰਸਤਾ ਮੈਂ ਚੱਲ ਰਿਹਾ ਸੀ ਉਹ, ਤੇ ਉੱਥੇ ਰਸਤਾ ਖਰਾਬ ਹੋਣ ਕਰਕੇ ਉੱਥੇ ਸੜਕ ਦੇ ਉੱਪਰ ਨਾ ਮਿੱਟੀ ਪਾਈ ਹੋਈ ਸੀਗੀ। ਉਹ ਅਣਜਾਣ ਸੀ ਬਸ ਜਾਂ ਨਾਲੋਂ ਡਰਾਈਵਰ ਜੋ ਜੋ ਲਿਆ ਗੱਡੀ, ਉਹ ਨਹੀਂ ਪਤਾ ਲੱਗਾ ਰਾਤ ਦੇ ਹਨੇਰੇ 'ਚ, ਇਸ ਕਰਕੇ ਗੱਡੀ ਉਹ ਚੀਲੇ ਦੇ ਵਿੱਚ ਉੱਥੇ ਫਸ ਗਈ।
ਕੋਈ ਤੁਹਾਨੂੰ ਮਾੜਾ ਮੋਟਾ ਪਤਾ ਜੀ ਵੀ ਬੰਦੇ ਕੌਣ ਹੈ?
ਨਹੀਂ ਸਰ, ਹੁਣ ਇਸ ਬਾਰੇ ਕੋਈ ਕੋਈ ਜਾਣਕਾਰੀ ਨਹੀਂ।
ਤੇ ਬੱਸ ਸਟੈਂਡ ਦੇ ਵਿੱਚ ਕਿੰਨੀਆਂ ਬੱਸਾਂ ਸੀਗੀਆਂ?
ਤਕਰੀਬਨ ਸਾਡੀਆਂ ਨੌ ਬੱਸਾਂ ਖੜਦੀਆਂ ਪੀਆਰਟੀਸੀ ਦੀਆਂ, ਦੋ ਬੁਢਲਾਡਾ ਡਿਪੂ ਦੀਆਂ, ਸੱਤ ਪੀਆਰਟੀਸੀ ਬਠਿੰਡਾ ਡਿਪੂ ਦੀਆਂ ਜੀ। ਬਾਕੀ ਪ੍ਰਾਈਵੇਟ ਬੱਸਾਂ ਖੜਦੀਆਂ, ਜਿਵੇਂ ਮਿੰਨੀਆਂ ਹੋ ਗਈਆਂ ਜੀ, ਵੱਖ ਵੱਖ ਰੂਟਾਂ ਤੇ ਚੱਲਦੀਆਂ ਉਹ ਬੱਸਾਂ ਸੀਗੀਆਂ।
ਤੇ ਕਿੰਨੀਆਂ ਬੱਸਾਂ ਨਾਲ ਛੇੜਖਾਨੀ ਕੀਤੀ ਗਈ?
ਇਹ ਬੱਸਾਂ ਆਪਣੀਆਂ ਤਿੰਨ ਨਾਲ ਛੇੜਖਾਨੀ ਕਰੀ ਗਈ ਜੀ, ਜਿਹੜੀਆਂ ਇੱਕ ਸਵਾ ਛੇ ਵਜੇ ਤਲਵੰਡੀ ਸਾਹਿਬ ਹੋ ਜਾਂਦੀ ਜੀ, ਇੱਕ ਛੇ ਵਜੇ ਕੇ ਚਾਲੀ ਮਿੰਟ ਤੇ ਮਾਨਸਾ ਜਾਂਦੀ ਹੈ ਪਹਿਲਾਂ। ਉਹ ਗੱਡੀਆਂ ਉਹਨਾਂ ਤੋਂ ਸਟਾਰਟ ਨਹੀਂ ਹੋਈਆਂ ਤੇ ਇਸ ਕਰਕੇ ਉਹ ਗੱਡੀਆਂ ਨੂੰ ਤਾਂ ਉਹ ਅ, ਹਲਚਲ ਹੋਈ ਹੈ। ਜਿਸ ਤਰ੍ਹਾਂ ਇਹ ਲੱਗਦਾ ਵੀ ਬੰਦੇ ਘੱਟੋ ਘੱਟ ਚਾਰ ਜਾਂ ਪੰਜ ਬੰਦੇ ਹੋਣਗੇ, ਉਹ ਵੀ ਧੱਕਾ ਲਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕਰੀ ਹੈ, ਉਹ ਸਟਾਰਟ ਨਹੀਂ ਹੋਣਾ। ਇਹ ਗੱਡੀ ਸਟਾਰਟ ਹੋਈ ਹੈ। ਤਕਰੀਬਨ ਸਾਡੇ ਤੇ ਉੱਥੇ ਅਸੀਂ ਚੈੱਕ ਕਰਿਆ ਵੀ ਸੀਸੀਟੀਵੀ ਕੈਮਰੇ ਚੈੱਕ ਕਰਿਆ, ਉਹ ਮੇਰੇ ਹਿਸਾਬ ਨਾਲ ਵੀ ਸਵਾ ਗਿਆਰਾਂ ਕੁ ਵਜੇ ਦੇ ਵਿੱਚ ਸਾਨੂੰ ਗੱਡੀ ਜਾਂਦੀ ਮਿਲੀ ਆ ਉਹ ਅ, ਆਪਣਾ ਟਰੱਕ ਯੂਨੀਅਨ ਕੋਲੇ, ਤੇ ਉਹ ਗੱਡੀਆਂ ਇਹ ਤਕਰੀਬਨ ਬੱਸ ਸਟੈਂਡ ਚੋਂ ਮੇਰੇ ਹਿਸਾਬ ਨਾਲ ਗਿਆਰਾਂ ਕੁ ਵਜੇ ਗੱਡੀ ਗਈ ਹੈ ਜੀ ਇੱਥੋਂ ਰਾਤ ਦੇ।
ਸਰ, ਜਿਹੜੀ ਪੀਆਰਟੀਸੀ ਦੀ ਬੱਸ ਚੋਰੀ ਹੋਈ ਹੈ, ਇਹਦਾ ਕੀ ਮਾਮਲਾ ਹੈ ਜੀ?
ਇਹ ਸਾਡੇ ਕੋਲੇ ਅੱਜ ਇਤਲਾਹ ਮਿਲੀ ਸੀ ਵੀ ਜਿਹੜੀ ਬੱਸ ਨੰਬਰ ਹੈਗੀ P B zero three B H ਅਠਾਹਠ ਬਹੱਤਰ, P R T C ਦੀ ਸਰਕਾਰੀ ਬੱਸ ਹੈ। ਇਹ ਇੱਥੇ ਜਿਹੜੇ ਤੇਜ ਰਾਮ ਜਰਦੇ ਵਾਲੇ ਹੈਗੇ, ਉਹਨਾਂ ਦੇ ਕੋਲੇ ਇੱਥੇ ਅਹ, ਰਸਤੇ 'ਚ ਖੜੀ ਸੀ ਇਹ ਬੱਸ। ਉਹ ਤੇ ਸਾਨੂੰ ਪੜਤਾਲ ਕਰਨ ਤੇ ਪਤਾ ਲੱਗਿਆ ਵੀ ਇਹ ਕੋਈ ਬੱਸ ਰਾਤ ਨੂੰ ਚੋਰੀ ਕਰਕੇ ਲੈ ਗਿਆ ਸੀਗਾ। ਜੇ ਤੇ ਅਸੀਂ ਬੱਸ ਦੇ ਡਰਾਈਵਰ ਕੁਲਦੀਪ ਸਿੰਘ ਸਨ ਮਹਿੰਦਰ ਸਿੰਘ ਵਾਸੀ ਰਾਏਖਾਨਾ ਦੇ ਅਹ, ਬਿਆਨਾਂ ਤੇ ਮੁਕੱਦਮਾ ਨੰਬਰ ਇੱਕ ਸੌ ਉੱਨੀ ਅਹ, ਮਿਤੀ ਅਠਾਈ ਸੱਤ ਪੱਚੀ ਦੀ ਧਾਰਾ ਤਿੰਨ ਸੌ ਤਿੰਨ ਦੋ ਬਾਹਠ ਬੀਐਨਐਸਪੀਐਸ ਮੋੜ ਤਹਿਤ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਜੋ ਇਹਦੀ ਪੜਤਾਲ ਜਾਰੀ ਹੈਗੀ। ਪੜਤਾਲ ਕਰਨ ਤੋਂ ਬਾਅਦ ਜੋ ਵੀ ਇਹਦੇ ਚ ਦੋਸ਼ੀ ਸਾਹਮਣੇ ਆਉਣਗੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊ।